ਬੇਟਾ ਠੀਕ ਨਹੀਂ ਹੈਗਾ, ਗੋਡੇ ਦਰਦ ਹੁੰਦੇ, ਲੱਕ 'ਚ ਦਰਦ ਹੋਣ ਡਈ ਇਹਦੇ। ਸਾਨੂੰ ਤਾਂ ਬਹੁਤ ਪਰੇਸ਼ਾਨੀ ਆ ਨਾ, ਇਹ ਗੌਰਮੈਂਟ ਨਾਲ ਗੱਲ ਕਰਨੀ ਚਾਹੀਦੀ ਹੈ ਇਹਨਾਂ ਨੂੰ, ਮਰੀਜ਼ਾਂ ਨੂੰ ਥੋੜੀ ਖਰਾਬ ਕਰਨਾ ਚਾਹੀਦਾ।
ਅਸੀਂ 8 ਮਹੀਨੇ ਹੋ ਗਏ ਇੱਥੋਂ ਟੈਸਟ ਕਰਾ ਰਹੇ, ਲਾਈਨ 'ਚ ਲੱਗ ਲਾ ਕੇ, ਠੀਕ ਹੈ ਜੀ। ਹੁਣ ਲਾਸਟ ਅੱਜ ਦਾਖਲ ਹੋਣਾ ਸੀ, ਅੱਜ ਕੱਲ੍ਹ ਦੇ ਪਰਸੋਂ ਦੇ ਵਿੱਚ, ਤੇ ਇਹ ਦਾਖਲ ਵੀ ਨਹੀਂ ਕਰਦੇ ਪਏ।
ਬਸ ਮੰਗਾਂ ਇਹਨਾਂ ਦੀਆਂ ਪੂਰੀਆਂ ਕਰੋ ਤੇ ਸਾਨੂੰ ਤੇ ਪੁੱਛਣ।
ਮਰੀਜ਼ਾਂ ਨੂੰ ਵੀ ਪ੍ਰੋਬਲਮ ਤਾਂ ਆਉਂਦੀ ਹੈ ਜੀ, ਹੁਣ ਸਾਰੀ ਦਿਹਾੜੀ ਆਪਦਾ ਕੰਮ ਛੱਡ ਕੇ ਟਾਈਮ ਕੱਢ ਕੇ ਆਉਣੇ ਆ ਜੀ।
ਬੇਟਾ ਠੀਕ ਨਹੀਂ ਹੈਗਾ, ਗੋਡੇ ਦਰਦ ਹੁੰਦੇ, ਲੱਕ 'ਚ ਦਰਦ ਹੋਣ ਡਈ ਇਹਦੇ। ਅੱਗੇ ਵੀ ਅਸੀਂ ਇੱਕ ਦਿਨ ਆਏ ਸੀ, ਉਦੋਂ ਹੀ ਬਹੁਤ ਰਸ਼ ਸੀ, ਪਰਚੀ ਕਟਾਈ ਤੇ ਡਾਕਟਰ ਮਤਲਬ ਕਿ ਕਿੰਨਾ ਮਤਲਬ ਲੇਟ ਅਸੀਂ, ਕਿੰਨਾ ਟਾਈਮ ਹੋ ਗਿਆ, ਹੁਣ 2:30 ਇੱਥੇ ਵੱਜ ਗਏ। ਸਾਨੂੰ ਤਾਂ ਬਹੁਤ ਪਰੇਸ਼ਾਨੀ ਆ ਨਾ, ਇਹ ਗੌਰਮੈਂਟ ਨਾਲ ਗੱਲ ਕਰਨੀ ਚਾਹੀਦੀ ਹੈ ਇਹਨਾਂ ਨੂੰ, ਮਰੀਜ਼ਾਂ ਨੂੰ ਥੋੜੀ ਖਰਾਬ ਕਰਨਾ ਚਾਹੀਦਾ।
ਮੇਰੇ ਨਾਲ ਦੀ Pregnant ਆ, ਠੀਕ ਹੈ ਜੀ, ਉਹ ਕਿਤੇ ਲਾਸਟ ਮਹੀਨੇ ਦੇ ਆ। ਅਸੀਂ 8 ਮਹੀਨੇ ਹੋ ਗਏ ਇੱਥੋਂ ਟੈਸਟ ਕਰਾ ਰਹੇ, ਲਾਈਨ 'ਚ ਲੱਗ ਲਾ ਕੇ, ਠੀਕ ਹੈ ਜੀ। ਹੁਣ ਲਾਸਟ ਅੱਜ ਦਾਖਲ ਹੋਣਾ ਸੀ, ਅੱਜ ਕੱਲ੍ਹ ਦੇ ਪਰਸੋਂ ਦੇ ਵਿੱਚ, ਤੇ ਇਹ ਦਾਖਲ ਵੀ ਨਹੀਂ ਕਰਦੇ ਪਏ।
ਬਸ ਮੰਗਾਂ ਇਹਨਾਂ ਦੀਆਂ ਪੂਰੀਆਂ ਕਰੋ ਤੇ ਸਾਨੂੰ ਤੇ ਪੁੱਛਣ। ਜੋ ਜੋ ਇਹਨਾਂ ਦਾ ਬਣਦਾ ਇਹਨਾਂ ਨੂੰ ਦਿਓ ਤੇ ਮਰੀਜ਼ ਤਾਂ ਨਾ ਖਰਾਬ ਹੋਣ।
ਬਹੁਤ ਆ ਰਹੀ ਹੈ, ਮੇਰਾ ਕੰਨ ਬਹੁਤ ਦਰਦ ਕਰਦਾ ਪਿਆ। ਪਰਸੋਂ ਵੀ ਆਏ ਸਾਂ, ਉਦੋਂ ਸੋਮਵਾਰ ਆਏ ਆ ਤੇ ਅੱਜ ਪਰਚੀ ਨਹੀਂ ਕੱਟੀ ਜਾਣੀ, ਫਿਰ ਵਾਪਸ ਚਲੇ ਗਏ।
ਮੁਸ਼ਕਲ ਤਾਂ ਜੀ ਬਹੁਤ ਆ। ਕੱਲ੍ਹ ਆਏ, ਅੱਜ ਫੇਰ ਆਏਂਗੇ, ਦਿਹਾੜੀ ਛੱਡ ਕੇ ਆਏਂਗੇ, ਜਾਂ ਕੱਖ ਪੱਠਾ ਲਿਆਉਂਦੇ ਘਰੇ ਜਾਂ ਦਿਹਾੜੀ ਕਰਦੇ ਕੋਈ ਮਾੜਾ ਮੋਟਾ ਨਰੇਗਾ 'ਚ ਹੀ ਜਾਂਦੇ ਛਿੱਕੜ ਕਰਕੇ। ਕੀ ਹੁਣ ਤਾਂ 100 150 ਰੁਪਿਆ ਲਾ ਕੇ ਆਏਂਗੇ, ਨਾਲੇ ਕਿਰਾਇਆ ਵਧਿਆ ਪਿਆ ਹੈਗਾ ਕਰਕੇ ਕਿਸੇ ਲਿਆਵਾਂ ਕਿੱਥੋਂ ਫਿਰ ਰੋਜ਼ ਇਹ ਇੰਨਾ ਕੁਛ।
ਲੱਗਦਾ ਨਹੀਂ ਸਰਕਾਰ ਨੂੰ ਹੱਲ ਕਰਨ, ਸਰਕਾਰ ਦਾ aam aadmi party ਕਹਿੰਦੀ ਸੀ ਬਹੁਤ ਕੁਝ ਕਰ।
ਅਸੀਂ ਤਾਂ ਕਹਿੰਦੇ ਵੀ ਉਹ ਕਹਿੰਦੇ ਬਾਹਲੀ ਵਧੀਆ ਸਹੂਲਤ ਦਿੱਤੀ ਹੈਗੀ ਨਾ ਆਪਣੇ ਤਾਂ ਇਹਨਾਂ ਚ ਹਸਪਤਾਲਾਂ 'ਚ ਕੋਈ ਸਹੂਲਤ ਨਹੀਂ ਰਹੀ, ਤਾਂ ਅਸੀਂ ਤਾਂ ਦੁਖੀ ਬਹੁਤ ਕਰੇ ਪਏ।
ਕਿਹੜੀ ਜਗ੍ਹਾ ਤੋਂ ਆਏ ਹੋ? ਕੀ ਇਲਾਜ ਕੀ ਕਰਵਾਉਣਾ?
ਸ਼ਾਹਕੋਟ ਤੋਂ ਆਏ ਵੀਰੇ, ਐਕਸੀਡੈਂਟ ਹੋ ਗਿਆ ਸੀ, ਲੱਤ ਟੁੱਟ ਗਈ ਸੀ ਮੁੰਡੇ ਦੀ, ਸਟ੍ਰਾਈਕ ਆ ਕਹਿੰਦੇ, ਡਾਕਟਰ ਕੋਈ ਨਹੀਂ ਮਿਲਿਆ।
ਮਰੀਜ਼ ਕਿੱਥੇ ਐ ਇਸ ਦਾਖਲ ਉੱਥੇ?
ਮਰੀਜ਼ ਉੱਪਰ ਵਾਰਡ 'ਚ ਆ ਬਾਈ।
ਤੇ ਉੱਥੇ ਤਾਂ ਕੋਈ ਆਂਦਾ ਹੀ ਨਹੀਂ ਹੋਣਾ ਡਾਕਟਰ?
ਕੋਈ ਨਹੀਂ ਆਇਆ ਭਾਈ, ਡਾਕਟਰ ਕੋਈ ਨਹੀਂ ਆਇਆ। ਹੁਣ ਦੇਖੋ ਕੀ ਕਹਿੰਦੇ, ਪੁੱਛਿਆ ਸੀਗਾ ਵੀ ਸਰ ਕੋਈ ਆਊਗਾ ਜਾਂ ਨਹੀਂ, ਕੋਈ ਜਵਾਬ ਨਹੀਂ ਦੇ ਰਹੇ ਜੀ।
ਮਰੀਜ਼ਾਂ ਨੂੰ ਵੀ ਪ੍ਰੋਬਲਮ ਤਾਂ ਆਉਂਦੀ ਹੈ ਜੀ, ਹੁਣ ਸਾਰੀ ਦਿਹਾੜੀ ਆਪਦਾ ਕੰਮ ਛੱਡ ਕੇ ਟਾਈਮ ਕੱਢ ਕੇ ਆਉਣੇ ਆ ਜੀ। ਹੁਣ ਜਦੋਂ ਡਾਕਟਰ ਨਹੀਂ ਮਿਲਦੇ, ਹੁਣ ਪਰੇਸ਼ਾਨੀ ਤਾਂ ਹੁੰਦੀ ਹੋਈ ਹੈ। ਹੈਂ ਜੀ, ਸਾਹਮਣੇ ਆਪਦਾ ਡਾਕਟਰ ਮਿਲਣ, ਦਵਾਈ ਮਿਲੇ, ਰੈਗੂਲਰ ਆਉਣ ਜੀ।
ਕਹਿੰਦੇ ਵੀ ਬੰਦ ਹੜਤਾਲ ਆ ਡਾਕਟਰਾਂ ਦੀ, ਅਸੀਂ ਹੁਣ ਤੜਕੇ ਦੇ ਹੈਰਾਨ ਹੋਏ ਪਏ ਆ।